ਔਰ ਇਹਨਾਂ ਦੀ ਆਸਥਾ ਹੈ ਨੱਟ ਪੀਰ ਪਹਿਲਵਾਨ ਦੇ ਵਿੱਚ, ਜਿਹੜੀ ਸਰਕਾਰ ਹੈ ਸਾਡੀ, ਉਹ ਇਹ ਉਰਸ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਮਨਾਇਆ ਜਾ ਰਿਹਾ 20 ਤਰੀਕ ਨੂੰ, ਔਰ 19 ਤਰੀਕ ਨੂੰ ਮਹਿੰਦੀ ਡੋਰੀ ਹੈ ਔਰ 20 ਨੂੰ ਜਿਹੜਾ ਉੱਥੇ ਮਹਿਫਲ ਹੈ, ਜਿਹਦੇ ਵਿੱਚ ਆਲ ਓਵਰ ਇੰਡੀਆ ਦੇ ਮਹਾਨ ਫਨਕਾਰ ਸਲੀਮ ਜੀ, ਨੂਰਾਂ ਸਿਸਟਰ, ਮਾਸ਼ਾ ਅਲੀ ਜੀ, ਹਮਸਰ ਹਯਾਤ, ਅਮਿਤ ਸੈਨਾ ਔਰ ਇੱਕ ਸਾਡੇ ਲੋਕਲ ਨੇ ਸੰਜੇ ਸਵਰੀਆ ਜੀ।
ਸੰਜੇ ਸਵਰੀਆ।
ਸੋ ਤਰ੍ਹਾਂ ਤਰ੍ਹਾਂ ਦੇ ਫਨਕਾਰ ਜਿਹੜੇ ਇੱਥੇ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣਗੇ।
ਕਮਲ ਕੁਮਾਰ ਇਹਦੇ ਮੂੰਹ ਤੇ ਨਹੀਂ ਹੈ, ਸਾਡਾ ਛੋਟਾ ਭਾਈ ਹੈ, ਇਹਦੇ ਮੂੰਹ ਤੇ ਨਹੀਂ ਹੈ। ਜਿਹੜੇ ਸੋਸ਼ਲ ਕੰਮ ਹੈ, ਲੋਕਾਂ ਨੂੰ ਰਾਸ਼ਨ ਮੁਹੱਈਆ ਕਰਾਉਣਾ, ਕੰਬਲ ਸਰਦੀਆਂ 'ਚ, ਗਰਮੀਆਂ ਦੇ ਵਿੱਚ ਜੋ ਚੀਜ਼ਾਂ ਹੁੰਦੀਆਂ, ਇਹ ਬੰਦਾ ਚਲੋ ਪਰਮਾਤਮਾ ਨੇ ਆਪਣਾ ਅਪਾਰ ਕਿਰਪਾ ਇਸ ਬੰਦੇ ਤੇ, ਆਪਣੇ ਕਿਰਤ ਵਿੱਚੋਂ ਦਸਵੰਧ ਕੱਢ ਕੇ ਆਪਣੀ ਹੈਸੀਅਤ ਤੋਂ ਜ਼ਿਆਦਾ ਕਰਦਾ ਇਹ ਬੰਦਾ।
ਜੀ, ਇੱਕ ਹੋਰ ਅੱਜ ਨਵਾਂ ਸ਼ੁਰੂ ਕੀਤਾ, ਸੰਸਕਾਰ ਲਵਾਰਿਸ।
ਬਿਲਕੁਲ, ਉਹ ਮੈਂ ਦੇਖਿਆ ਸੀ, ਉਹ ਮੈਂ ਦੇਖਿਆ ਸੀ। ਔਰ ਬਹੁਤ ਵਧੀਆ ਕਾਰਜ ਹੈ। ਲੋਕੀ ਤਾਂ ਮੱਲਾਂ ਮਾਰ ਕੇ ਬੈਠੇ ਆ, ਪਰ ਆਹ ਹੋਣਾ ਚਾਹੀਦਾ ਖਰਚਣ ਵਾਸਤੇ।
ਇਹ ਸੰਗਤਾਂ ਸੰਯੋਗ ਆ, ਬਾਬਾ ਜੀ ਦਾ ਦਰਬਾਰ ਆ, ਬਾਬਾ ਜੀ ਦਾ ਦਰਬਾਰ ਆ, ਇਹ ਸੰਗਤਾਂ ਕਰਵਾ ਰਹੀਆਂ, ਮੈਂ ਨਹੀਂ ਕਰਵਾ ਰਿਹਾ। ਜੋ ਕੁਛ ਕਰਵਾ ਰਿਹਾ, ਉਹ ਕਰਵਾ ਰਿਹਾ। ਉਹ ਮੈਨੂੰ ਛੱਡ ਕੇ ਕਿਸੇ ਹੋਰ ਦੀ ਵੀ ਡਿਊਟੀ ਲਗਾ ਸਕਦਾ, ਹਨਾ। ਪਰਮਾਤਮਾ ਤੋਂ ਵੱਡੀ ਗੱਲ ਕੋਈ ਨਹੀਂ। ਉਹਨੇ ਮੇਰੀ ਇੱਕ ਡਿਊਟੀ ਲਾਈ ਆ, ਤੁਹਾਡੇ ਵਰਗੇ ਸਾਰੇ ਭਰਾ ਸੰਯੋਗ ਦੇ ਰਹੇ ਆ ਤੇ ਮੇਲਾ ਇਸ ਕਰਕੇ। ਬਾਕੀ ਹਾਂ, ਬੜੀਆਂ ਮੁਸ਼ਕਲ ਆਈਆਂ, ਬੜੀਆਂ ਅੜਚਨ ਆਈਆਂ, ਪਰ ਮੈਂ ਮੀਡੀਆ ਰਾਹੀਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਸਾਨੂੰ ਦਰਗਾਹ ਨਾਲ ਇੱਕ ਬਾਬਾ ਜਿਹੜੇ ਬੈਠੇ ਨੇ ਅਵਤਾਰ ਜੀ, ਉਹਨਾਂ ਨੂੰ ਮੈਂ ਮੀਡੀਆ ਤੇ, ਅਸੀਂ ਕੋਈ ਕਬਜ਼ਾ ਕਰਨ ਦੇ ਭਾਵਨਾ, ਉਹ ਨਾ ਵਿਵਾਦ, ਹਰ ਸਾਲ ਵਿਵਾਦ ਚੱਲਦੇ ਨੇ ਵੀ ਘਰੇ ਕਮਲ ਹੋਣਾਂ ਨੇ ਕਬਜ਼ਾ ਕਰ ਲੈਣਾ, ਕਮਲ ਹੋਣਾਂ ਨੇ ਕਬਜ਼ਾ ਕਰ ਲੈਣਾ। ਸਾਡੇ ਮਨ 'ਚ ਕਦੀ ਇਹੋ ਜਿਹੀ ਗੱਲ ਆਈ ਨਹੀਂ ਤੇ ਨਾ ਕਦੀ ਆਊਗੀ। ਉਸ ਪਰਮਾਤਮਾ ਨੇ ਇੱਕ, ਮੈਂ ਬੜੇ ਛੋਟੀ ਜਿਹੀ ਫੈਮਿਲੀ ਤੋਂ ਬਿਲੋਂਗ ਕਰਦਾ, ਬੜੇ ਗਰੀਬ ਪਰਿਵਾਰ ਤੋਂ ਉੱਠ ਕੇ ਪਰਮਾਤਮਾ ਨੇ ਅੱਜ ਰੋਟੀ ਜੋਗਾ ਕੀਤਾ। ਮੈਂ ਉਸ ਦਰਬਾਰ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਸ ਮੇਰੇ ਵਰਗੇ ਬੰਦੇ ਨੂੰ ਇੱਥੋਂ ਤੱਕ ਪਹੁੰਚਾਇਆ, ਮੇਰੀ ਇਹ ਕਾਬਲੀਅਤ ਸਮਝੀ ਕਿ ਮੈਂ ਉਹਦਾ ਦਰਬਾਰ ਦਾ ਮੇਲਾ ਕਰਵਾ ਸਕਾਂ, ਤੇ ਉਹਨਾਂ ਦੀ ਦੇਣ ਆ। ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ, ਤੁਹਾਨੂੰ ਪਤਾ ਕਿ ਆਪਾਂ ਜ਼ਿੰਦਗੀ ਨਾ ਕਿਸੇ ਨਾਲ ਮਾੜਾ ਕੀਤਾ, ਨਾ ਕਰਾਂਗੇ। ਜੋ ਮੇਰੇ ਭਰਾ ਸ਼ਹਿਰ ਦੇ ਵਿੱਚ ਮੇਰੀ ਕੋਈ ਮਾੜਾ ਚੰਗਾ ਮੇਰੇ ਬਾਰੇ ਬੋਲਦੇ ਵੀ ਆ, ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ, ਰੱਬ ਉਹਨਾਂ ਨੂੰ ਰਾਜੀ ਰੱਖੇ ਬਸ।
ਮੇਰਾ ਨਾਮ ਸ਼ਸ਼ੀ ਗਿੱਲ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਮੈਂ ਪੰਜਾਬ ਪ੍ਰਧਾਨ ਹਾਂ ਜੀ। ਅੱਜ ਜਿਹੜੇ ਮਸਲੇ ਤੇ ਆਪਾਂ ਪ੍ਰੈਸ ਕਾਨਫਰੰਸ ਹੋ ਰਹੀ ਆ, ਖਵਾਜਾ ਗਰੀਬ ਨਵਾਜ ਸੇਵਾ ਸੁਸਾਇਟੀ ਵੱਲੋਂ, ਜਿਹੜੇ ਕਿ ਬਹੁਤ ਹੀ ਵੱਡੇ ਪੱਧਰ ਤੇ ਮੇਲਾ ਮਨਾਇਆ ਜਾਂਦਾ, ਉਰਸ ਮਨਾਇਆ ਜਾਂਦਾ ਉਹਨਾਂ ਦਾ, ਔਰ ਉਹਦੀਆਂ ਪਹਿਲੇ ਸਭ ਨੂੰ ਲੱਖ ਲੱਖ ਮੁਬਾਰਕਾਂ, ਖਾਸ ਕਰਕੇ ਸਾਡੇ ਸਮਾਜ ਸੇਵਕ ਕਮਲ ਕੁਮਾਰ ਜੀ, ਜਿਹੜੇ ਕਿ ਇਹ ਸਾਰੀ ਮੂਵਮੈਂਟ ਨੂੰ, ਸਾਰੇ ਮੇਲੇ ਨੂੰ ਲੈ ਕੇ ਬਹੁਤ ਚਿੰਤਿਤ ਰਹਿੰਦੇ ਨੇ ਔਰ ਹਰ ਸਾਲ ਬਹੁਤ ਵੱਡੇ ਪੱਧਰ ਤੇ ਇਹ ਮੇਲਾ ਕਰਵਾਉਂਦੇ ਨੇ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਆਰਟਿਸਟ ਜਿਹੜੇ ਕਿ ਤੁਸੀਂ ਸੁਣਿਆ, ਸਾਰਿਆਂ ਨੇ ਦੱਸਿਆ ਹੀ ਹੈ, ਇਹ ਸ਼ਮੂਲੀਅਤ ਕਰਦੇ ਨੇ। ਸਾਰੇ ਲੋਕਾਂ ਨੂੰ, ਸਮਾਜ ਦੇ ਜਿੰਨੇ ਵੀ ਆਲਾ ਦੁਆਲਾ ਸਾਡਾ ਪੂਰੇ ਅੰਮ੍ਰਿਤਸਰ ਦਾ ਜਿਹੜਾ ਹੈ, ਉਹਨਾਂ ਨੂੰ ਸਾਡੇ ਵੱਲੋਂ ਦਿਲੋਂ ਇਹ ਰਿਕੁਐਸਟ ਹੈ ਕਿ ਇਸ ਮੇਲੇ 'ਚ ਹੁੰਮ ਹੁਮਾ ਕੇ ਪਹੁੰਚੋ ਔਰ ਸੇਵਾ ਕਰੋ, ਨਾਲੇ ਦਰਸ਼ਨ ਪਾਓ ਬਾਬਾ ਜੀ ਦੇ।
ਵਾਲਮੀਕ ਸਮਾਜ ਕਾਫੀ ਵੱਡਾ ਹੈ, ਇਹਦੇ ਚ ਰਾਮ ਤੀਰਥ ਜਿਹੜਾ ਹੈਗਾ ਸੁਸਾਇਟੀ, ਉਹਦੇ ਵੱਲੋਂ ਕਿੰਨਾ ਸਪੋਰਟ ਕੀਤੀ ਜਾ ਰਹੀ ਹੈ ਜੀ?
ਇਹਦੇ 'ਚ ਜੀ, ਇਹ ਇਕੱਲਾ ਵਾਲਮੀਕੀ ਸਮਾਜ ਨਹੀਂ ਹੈ, ਇਹ 'ਚ ਸਿੱਖ, ਹਿੰਦੂ, ਮੁਸਲਿਮ, ਸਰਬ ਧਰਮ ਸਾਰੇ ਇੱਥੇ ਕਰ ਰਹੇ ਨੇ। ਖਾਸ ਕਰਕੇ ਵਾਲਮੀਕੀ ਸਮਾਜ ਤੁਹਾਨੂੰ ਇਸ ਕਰਕੇ ਲੱਗਦਾ ਹੋਊਗਾ ਕਿ ਇਹ ਜਿਹੜੀਆਂ ਮੂਰਤਾਂ ਬੈਠੀਆਂ ਨੇ, ਇਹ ਸਮਾਜ ਨੂੰ ਰਿਪਰੈਜ਼ੈਂਟ
ਅੰਕੁਰ ਗੁਪਤਾ ਜੀ, ਕੁਲਦੀਪ ਸ਼ਰਮਾ ਜੀ, ਇਹ ਸਾਰੇ
ਇਹ ਲੱਗਦਾ ਰਿਪਰੈਜ਼ੈਂਟ ਕਰਦੀਆਂ ਨੇ।
ਉਹ ਧੰਨੀ ਸ਼ਰਮਾ ਜੀ, ਭਾਈ ਨੇ ਵਾਲਮੀਕ ਸਮਾਜ ਨੇ ਵੀ ਸਾਰੇ ਸਮਾਜ, ਸਾਰੇ ਸਿੱਖ, ਈਸਾਈ, ਮੁਸਲਮਾਨ, ਅਸੀਂ ਸਾਰੇ ਭਾਈਚਾਰਾ ਵਾਂ।
ਹਾਂ, ਸਾਰੇ ਸਮਾਜ।
ਤੁਸੀਂ ਪਲੀਜ਼ ਇੱਕ ਬੇਨਤੀ ਕਰਦਾ ਵੀ ਸਾਡੀ ਮੂਰਤਾਂ ਨੂੰ ਵੇਖ ਕੇ ਸਮਾਜ ਨਾ ਕਹਿ ਦਿਆ ਕਰੋ। ਸਾਡਾ ਸਾਰਾ ਹੀ ਸਮਾਜ ਆ, ਸਾਡਾ ਸਾਰੇ ਲੋਕ ਨੇ, ਸਾਰੇ ਸਰ ਸਮਾਜ ਦੇ ਨਾਲ ਆ।
ਦੂਜੀ ਗੱਲ ਇਹ ਆ ਕਿ ਜੇਕਰ ਅਸੀਂ ਆਪਣੇ ਧਰਮ ਦੀ ਗੱਲ ਕਰੀਏ, ਫਿਰ ਆਪਾਂ ਇਹ ਉਰਸ ਮਨਾਈਏ ਨਾ, ਇਹ ਸਾਰੇ ਉਰਸ ਜਿਹੜਾ ਮਨਾਇਆ ਨਾ, ਸਾਂਝਾ ਧਰਮ ਆ, ਤੇ ਤਾਂ ਹੀ ਅਸੀਂ ਸਾਰੇ ਇਕੱਠੇ ਇਕਜੁੱਟ ਹੋ ਕੇ ਇਸ ਮੇਲੇ ਨੂੰ ਮਨਾਉਂਦੇ ਆ। ਔਰ ਇਹ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਤੁਸੀਂ ਦੇਖੋਗੇ ਵੀ ਉਸ ਦਿਨ। ਔਰ ਹਰ ਇੱਕ ਰਾਜਨੀਤਿਕ ਪਾਰਟੀ, ਜਿਹ 'ਚ ਅਕਾਲੀ, ਭਾਜਪਾ, ਕਾਂਗਰਸ, ਆਮ ਆਦਮੀ, ਬੀਜੇਪੀ, ਜਿੰਨੀਆਂ ਵੀ ਪਾਰਟੀਆਂ ਨੇ ਸਾਰੀਆਂ, ਉੱਥੇ ਤੁਹਾਨੂੰ ਸਾਰਿਆਂ ਦੇ ਲੀਡਰ ਸਾਹਿਬਾਨ ਵੀ ਮਿਲਣਗੇ ਔਰ ਉੱਥੇ ਆਪਣੀ ਸ਼ਮੂਲੀਅਤ ਵੀ ਕਰਨਗੇ ਉਹ ਸਾਰੇ। ਤੇ ਜਿਹੜੀ ਪਰਿਆਵਰਨ ਦੀ ਗੱਲ ਕੀਤੀ ਗਈ ਆ, ਉਹਦੇ 'ਚ ਮੈਂ ਵਧਾਈ ਦਊਂਗਾ ਕਿ ਇਹ ਨਵਾਂ ਉਪਰਾਲਾ ਜਿਹੜਾ ਸਮਾਜ ਸੇਵਕ ਕਮਲ ਬੋਰੀ ਜੀ ਕਰ ਰਹੇ ਨੇ।
ਬਲੱਡ ਬੈਂਕ ਦਾ ਵੀ।
ਹਾਂ, ਬਲੱਡ ਬੈਂਕ ਦਾ ਵੀ, ਬਲੱਡ ਡੋਨੇਟ ਕਰਨਗੇ ਕਾਫੀ ਤੋਂ ਜ਼ਿਆਦਾ ਯੂਨਿਟ ਜਿੰਨੇ ਵੀ ਹੋ ਸਕਣਗੇ ਵੱਧ ਤੋਂ ਵੱਧ। ਇਹ ਜਿਹੜੀ ਸੁਸਾਇਟੀ ਆ, ਸਭ ਤੋਂ ਪਹਿਲੇ ਇਸ ਸੁਸਾਇਟੀ ਨੂੰ ਵੀ ਵਧਾਈਆਂ ਕਿ ਨਵੇਂ ਜਿਹੜੇ ਉਪਰਾਲੇ ਲੈ ਕੇ ਆ ਰਹੇ ਨੇ, ਇਹਨਾਂ ਤੋਂ ਲੋਕਾਂ ਨੂੰ ਵੀ ਪ੍ਰੇਰਨਾ ਮਿਲੂਗੀ ਔਰ ਲੋਕ ਵੀ ਉਤਸ਼ਾਹਿਤ ਹੋ ਕੇ, ਜਿਸ ਤਰ੍ਹਾਂ ਕਿ ਕਮਲ ਕੁਮਾਰ ਬੋਰੀ ਜੀ ਸਿਆਲਾਂ 'ਚ ਕੰਮ ਕਰਦੇ ਨੇ ਕੰਬਲ ਵੰਡਣ ਦਾ, ਗਰਮੀਆਂ 'ਚ ਕੰਮ ਕਰਦੇ ਨੇ, ਜਿਸ ਤਰ੍ਹਾਂ ਛਬੀਲਾਂ ਹੋ ਗਿਆ, ਠੰਡੀਆਂ ਮਸ਼ੀਨਾਂ ਕਿਤੇ ਆਪਾਂ ਭੇਂਟ ਕਰਨੀਆਂ, ਜਾਂ ਇਹਨਾਂ ਦੇ ਬਹੁਤ ਵੱਡੇ ਕੰਮ ਨੇ। ਬਹੁਤ ਇਹ ਚੰਗੇ ਕੰਮਾਂ ਨੂੰ ਵੀ ਮੀਡੀਆ ਨੂੰ ਮੈਂ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਵੀ ਹਾਈਲਾਈਟ ਕਰੀਏ ਕਿ ਕਮਲ ਕੁਮਾਰ ਬੋਰੀ ਦੀ ਇੱਕ ਛਵੀ ਜਿਹੜੀ ਆ, ਉਹ ਵਾਕਈ ਸਮਾਜ ਸੇਵਕਾਂ ਵਾਲੀ ਆ ਔਰ ਹੈਗੀ ਵੀ ਆ।
ਨਟ ਪੀਰ ਜੀ ਦੇ ਮੇਲੇ ਦੀ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਵਾਂ। ਦੇਖੋ, ਇਸ ਮੇਲੇ ਦੇ ਵਿੱਚ ਇੱਕ ਸੈਕੂਲਰ ਵਰਡ ਜਿਹੜਾ ਸਾਡੇ ਪ੍ਰੀਐਮਬਲ ਦੇ ਵਿੱਚ ਯੂਜ਼ ਕੀਤਾ ਗਿਆ, ਉਹ ਬਹੁਤ ਵੱਡਾ ਹੈ, ਠੀਕ ਹੈ, ਕਿ ਜਿਵੇਂ ਕਿ ਅੱਜ ਸਾਰੇ ਵੀਰਾਂ ਨੇ ਕਿਹਾ ਕਿ ਇਹ ਜਿਹੜਾ ਪ੍ਰੋਗਰਾਮ ਹੈਗਾ ਹੈ, ਬੜੇ ਇੱਕ ਸੈਕੂਲਰ ਤਰੀਕੇ ਤੇ ਇੱਕ ਸੋਵਰਨ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ, ਠੀਕ ਹੈ। ਇਹਦੇ ਵਿੱਚ ਮਤਲਬ ਕਿ ਹਰ ਬੰਦਾ, ਹਰ ਧਰਮ ਦਾ ਬੰਦਾ ਇੱਥੇ ਇਨਵਾਈਟਿਡ ਹੁੰਦਾ ਹੈ ਇਸ ਮੇਲੇ ਦੇ ਵਿੱਚ, ਤੇ ਉਸ ਨੂੰ ਮਤਲਬ ਕਿ ਪਰਮਾਤਮਾ ਦੀ ਅਪਾਰ ਕਿਰਪਾ ਮਿਲਦੀ ਹੈ ਜਦੋਂ ਉਹ ਇੱਥੇ ਆ ਕੇ ਆਪਣਾ ਮੱਥਾ ਟੇਕਦਾ, ਠੀਕ ਹੈ। ਤੇ ਨਾਲ ਮੈਂ ਅੱਜ ਇੱਥੇ ਬੈਠੀ ਸਾਰੀ ਟੀਮ ਨੂੰ ਇਹ ਚੀਜ਼ ਕਹਿਣਾ ਚਾਹਾਂਗਾ ਕਿ ਅਸੀਂ ਜਿਵੇਂ ਕਿ ਇਹ ਇੱਕ ਮੇਲਾ ਆਰਗੇਨਾਈਜ਼ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਐਜੂਕੇਸ਼ਨ ਤੇ ਵੀ ਇੱਕ ਇਹੋ ਜਿਹਾ ਮੇਲਾ ਆਰਗੇਨਾਈਜ਼ ਕਰੀਏ। ਕਾਰਨ ਹੈ ਕਿ ਮੇਰੀ ਦੇਖੋ ਹਮੇਸ਼ਾ ਇੱਕੋ ਹੀ ਟੈਂਡੈਂਸੀ ਰਹੀ ਹੈ ਕਿ ਜਿਹੜਾ ਵੀ ਬੱਚਾ 3 ਸਾਲ ਦਾ, ਜਿਵੇਂ ਗਵਾਲ ਮੰਡੀ ਹੈ, ਇੱਥੇ ਕੋਸ਼ਿਸ਼ ਕਰੋ ਕਿ ਜਿਹੜਾ ਵੀ ਬੱਚਾ 3 ਸਾਲ ਦਾ ਹੋ ਜਾਂਦਾ, ਉਹਦਾ ਆਂਢ ਗੁਆਂਢ ਬੰਦਾ ਉਹਦੀ ਜ਼ਿੰਮੇਵਾਰੀ ਚੁੱਕੇ ਕਿ ਉਹਨੂੰ ਰਾਈਟ ਟੂ ਐਜੂਕੇਸ਼ਨ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਤੇ ਉਹਨੂੰ ਉਹ ਮਿਲਿਆ ਜਾਏ ਤਾਂ ਕਿ ਉਹ ਬੱਚਾ ਪੜ੍ਹ ਸਕੇ, ਕਿਉਂਕਿ ਹਰ ਚੀਜ਼ ਦੀ ਬੁਨਿਆਦ ਜਿਹੜੀ ਹੈਗੀ ਹੈ ਉਹ ਐਜੂਕੇਸ਼ਨ ਹੈ। ਜੇ ਅਸੀਂ ਐਜੂਕੇਟ ਹੋ ਜਾਵਾਂਗੇ, ਠੀਕ ਹੈ, ਤੇ ਅਸੀਂ ਬਹੁਤ ਅੱਗੇ ਜਾ ਸਕਦੇ ਹਾਂ, ਅਸੀਂ ਹਰ ਚੀਜ਼ ਤੋਂ ਪਰਾਂ ਚੱਲ ਜਾਵਾਂਗੇ। ਤਾਂ ਕਰਕੇ ਮੈਂ ਇੱਥੇ ਸਾਰੀ ਟੀਮ ਨੂੰ ਵੀ ਇਹ ਰਿਕੁਐਸਟ ਕਰਾਂਗਾ ਕਿ ਅਸੀਂ ਐਜੂਕੇਸ਼ਨ ਨੂੰ ਵੀ ਬਰਾਬਰ ਪ੍ਰਮੋਟ ਕਰੀਏ, ਕਿਉਂਕਿ ਬਾਬਾ ਸਾਹਿਬ ਨੇ ਵੀ ਕਿਹਾ ਕਿ ਬੱਚੇ ਦੇ ਪੈਰ 'ਚ ਭਾਵੇਂ ਚੱਪਲ ਹੋਏ ਨਾ ਹੋਏ, ਪਰ ਉਹਦੇ ਹੱਥ ਦੇ ਵਿੱਚ ਪੈਨ ਪੈਨਸਲ ਦਾ ਹੋਣਾ, ਕਾਪੀ ਦਾ ਹੋਣਾ ਬਹੁਤ ਇੰਪੋਰਟੈਂਟ ਹੈ।
ਸਰਕਾਰਾਂ
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਉਤਸਵ ਮਨਾਇਆ ਜਾ ਰਿਹਾ, ਮੈਂ ਇਹਦੀ ਬਹੁਤ ਸ਼ਲਾਘਾ ਕਰਦਾ ਔਰ ਖਾਸ ਕਰਕੇ ਜਿਹੜੀ ਦੋ ਚੀਜ਼ਾਂ ਨਵੀਆਂ ਕੀਤੀਆਂ, ਜਿਹੜੀਆਂ ਅੱਜ ਤੱਕ ਕੋਈ ਨਹੀਂ ਕਰ ਸਕਿਆ, ਇੱਕ ਬਲੱਡ ਡੋਨੇਟ ਕਰਨ ਦਾ, ਦੂਜਾ ਬੂਟੇ, ਫਲਦਾਰ ਬੂਟੇ ਲਾਉਣ ਦਾ, ਕਿਉਂਕਿ ਇਹ ਦੋ ਚੀਜ਼ਾਂ ਜਿਹੜੀਆਂ ਜ਼ਿੰਦਗੀ ਦੀਆਂ ਅਹਿਮ ਨੇ। ਬਲੱਡ ਹਰ ਬੰਦੇ ਨੂੰ ਚਾਹੀਦਾ, ਕਿਸੇ ਵੇਲੇ ਕੋਈ ਮੁਸੀਬਤ 'ਚ ਹੁੰਦਾ, ਉਹਨੂੰ ਬਲੱਡ ਨਹੀਂ ਮਿਲਦਾ ਤਾਂ ਉਹਦੇ ਵਾਸਤੇ ਬਹੁਤ ਪਰੇਸ਼ਾਨੀ ਹੁੰਦੀ ਆ। ਤੇ ਪੌਦੇ ਇਸ ਕਰਕੇ ਜ਼ਰੂਰੀ ਆ ਕਿ ਅਸੀਂ ਆਬੋ ਹਵਾ ਜਿਹੜੀ ਚੰਗੀ ਲੈ ਸਕਾਂਗੇ, ਸਾਡਾ ਜੀਵਨ ਜਿਹੜਾ ਹੈਗਾ ਉਹ ਸਹੀ ਚੱਲੇਗਾ। ਦੂਜਾ ਨੰਬਰ ਇਹ ਕਿ ਕਮਲ ਕੁਮਾਰ ਬੋਰੀ ਸਮਾਜ ਸੇਵਕ ਸੀ, ਸਮਾਜ ਸੇਵਕ ਹੈਗਾ ਔਰ ਸਮਾਜ ਸੇਵਕ ਰਹੇਗਾ। ਜਿਹੜਾ ਬੰਦਾ ਆਪਣੇ ਪਰਿਵਾਰ ਦੀ ਰੋਟੀ ਲੈ ਕੇ ਗਰੀਬ ਬੰਦੇ ਨੂੰ ਦਿੰਦਾ, ਉਸ ਤੋਂ ਵੱਡਾ ਮਹਾਨ ਕੋਈ ਨਹੀਂ ਗਾ। ਲੋਕ ਤੇ ਲੋਕਾਂ ਅੱਜ ਕੱਲ੍ਹ ਜੇਬਾਂ ਕੱਢਦੇ ਆ, ਇੱਕ ਦੂਜੇ ਵੱਲ ਦੇਖਦੇ ਆ। ਇਹ ਬੰਦਾ ਆਪਣੇ ਪਰਿਵਾਰ ਦਾ ਘੱਟ ਸੋਚਦਾ ਤੇ ਗਰੀਬਾਂ ਦਾ ਜ਼ਿਆਦਾ ਸੋਚਦਾ, ਇਸ ਕਰਕੇ ਕਿ ਪ੍ਰਮਾਤਮਾ ਦੀ, ਉਹ ਸ਼ਹਿਨਸ਼ਾਹ ਦੀ ਤੇ ਕਿਰਪਾ, ਉਹ ਸ਼ਹਿਨਸ਼ਾਹ ਦੀ ਮਿਹਰ ਆ, ਜਿਹਦੇ ਕਰਕੇ ਇਹਦਾ ਮਨ ਹਰ ਸਾਲ ਦੇ ਅਖੀਰਲੇ ਮਹੀਨੇ ਵਿੱਚ ਤੜਪਦਾ ਔਰ ਇਹ ਚਾਹੁੰਦਾ ਕਿ ਇਹ ਮੇਲਾ ਹਰ ਸਾਲ ਉੱਦਾਂ ਦਾ ਮਨਾਇਆ ਜਾਵੇ ਤੇ ਉਹਦੇ ਨਾਲੋਂ ਵੱਧ ਕੇ ਮਨਾਇਆ ਜਾਵੇ। ਬੜੇ ਬੜੇ ਕਲਾਕਾਰ ਔਰ ਬੜੇ ਬੜੇ ਸਿਆਸੀ ਲੀਡਰ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਆ, ਉੱਥੇ ਮੇਲੇ ਤੇ ਆਉਂਦੇ ਆ, ਸੀਸ ਝੁਕਾਉਂਦੇ ਆ ਔਰ ਦੋ ਲਫ਼ਜ਼, ਚਾਰ ਲਫ਼ਜ਼ ਬੋਲ ਕੇ ਜਿਹੜੇ ਜਾਂਦੇ ਆ, ਮੈਂ ਉਹਨਾਂ ਦੀ ਸ਼ਲਾਘਾ ਕਰਦਾ, ਕਿਉਂਕਿ ਐਸੇ ਕੰਮ ਜਿਹੜੇ ਆ ਸਮਾਜ ਦੇ ਹਰ ਬੰਦਿਆਂ ਨੂੰ ਕਰਨੇ ਚਾਹੀਦੇ ਆ। ਸੋ ਮੈਂ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ ਕਿ ਕਮਲ ਉਹਨਾਂ ਦੀ ਸਾਰੀ ਟੀਮ ਤਗੜੇ ਹੋ ਕੇ ਇਹ ਜਿਹੜਾ ਬੀੜਾ ਚੁੱਕਿਆ, ਇਹ ਲਗਾਤਾਰ ਮਨਾਉਂਦੇ ਰਹਿਣ।